ਚਲੋ ਚਲੋ ਤੋੜ ਲੋ ਥੋੜਾ ਜਿਹਾ ਚਲੋ ਪਸੰਦ ਆਣਾ ਥੋੜਾ ਆਣਾ ਆਈਡੀ ਚਲਾਇਆ ਆਈਡੀ ਚਲਾਇਆ ਕੰਡਾ ਆਈਡੀ ਚਲਾਇਆ ਲਾਈਟ ਕੀ ਕਰ ਰਹੇ ਹੋ ਨਮਸਕਾਰ ਜੀ ਜਿਖਰੀ ਹਾਂ ਪਿਆਬਾ ਦੇ ਨੂਰ ਪੰਜਾਬ ਸਰਕਾਰ ਵੱਲੋਂ ਜਿੱਥੇ ਪੰਜਾਬ ਅੰਦਰ ਨਸ਼ੀਦਾ ਕਾਰੋਬਾਰ ਕਰਨ ਵਾਲੇ ਤਸਕਰਾਤ ਪੂਰੀ ਸ਼ਕਤੀ ਨਾਲ ਗੰਜਾ ਕਸਟਮ ਦੇ ਦਿਸਾ ਨਿਯੰਤਰਣ ਚਲਾਇਆ ਹੋਈ ਹੋਣੀ ਉੱਥੇ ਹੀ ਐਸਐਸਪੀ ਗੁਰਦਾਸ ਭਰਾ ਦਿੱਤਿਆ ਆਈਪੀਐਸ ਨੇ ਵਿਸ਼ਤਾਂ ਦੇ ਦਿੱਤਾ ਹੈ ਤੇ ਐਸਐਸਪੀ ਦਿਨਗਰ ਫੁੱਲ ਪੀਸਿੰਗ ਦੀ ਅਗਵਾਈ ਦੇ ਤੋ ਵਕਤ ਸਮਾਂ ਦੇ ਵਿੱਚ ਹੀ ਪੁਲਿਸ ਮੋਰਚੇ ਤੋਂ ਮਿਲ ਬੱਡੀ ਸਫਲਤਾ ਮਿਲੀ ਹੈ ਜਦੋਂ ਸ਼ੂਗਰ ਮਿਲ ਪਨਿਆਰ ਵਿਖੇ ਸਪੈਸ਼ਲ ਲਾਕੇ ਦੌਰਾਨ ਇੱਕ i20 ਕਾਰ ਵਿੱਚੋਂ ਦੋਨੋਂ ਜੁੜੇ ਚੈਕਿੰਗ ਦੌਰਾਨ 17 ਗ੍ਰਾਮ ਅਫੀਮ ਅਤੇ ਇੱਕ ਕ੍ਰਿਸਟਲ ਬੱਤੀ ਬੋਰ ਦਾ ਬਰਾਮਦ ਕਰਨ ਸਫਲਤਾ ਪ੍ਰਾਪਤ ਹੋਈ ਹੈ ਇਸ ਪਿਛੋਕੜ ਵਿੱਚ ਦਿਲਪ੍ਰੀਤ ਸਿੰਘ ਨੇ ਦੱਸਿਆ ਕਿ ਅਭਿਨਾਸ਼ ਸਿੰਘ ਪੁੱਤਰ ਰੂਪ ਸਿੰਘ ਵਾਸੀ ਸ਼ੇਖਪੁਰ ਮਜੀਰੀਨ ਰੋਡ ਜਮਨਤ ਸਿੰਘ ਤੇ ਹਰਜਸੈਣੀ ਪੁੱਤਰ ਬਲਕਾਰ ਸਿੰਘ ਵਾਸੀ ਕਾਂਸੀ ਬਾੜਮਾਨ ਰੋਡ ਜਮਨਤ ਸਿੰਘ ਵਿਧ ਵਕ ਵਕਤਾ ਰਾਮਾ ਤੇ ਇਹ ਮਾਮਲਾ ਦਰਜ ਕਰ ਲਿਆ ਗਿਆ ਹੈ ਉੱਥੇ ਹੀ ਦੂਸਰੇ ਪਾਸੇ ਪੁਲਿਸ ਸਟੇਸ਼ਨ ਪੁਰਾਣਾ ਸ਼ਹਿਲਾ ਪੁਲਿਸ ਵੱਲੋਂ ਗੁੱਪਸੂਤਨਾ ਦੇ ਆਧਾਰ ਤੇ ਇੱਕ ਵਿਅਕਤੀ ਕੋਲੋਂ ਸਾਢੇ 4500 ਰੁਪਏ ਦੀ ਰਕਮ ਡਿਪੋਜ਼ਟ ਦੇ 3000 ਰੁਪਏ ਦੀ ਰਕਮ ਪ੍ਰਾਪਤ ਕੀਤੀ ਹੈ ਉਸ ਮੁਤਾਬਕ આરોપી ਦੀ ਪਛਾਣ ਗੁਰਜੀਤ ਸਿੰਘ ਉਰਫ ਕਾਲਾ ਵਾਸਤੇ ਨਿਸ਼ਾਰਾ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਜਿਵੇਂ ਕਿਉਂ ਪੰਜਾਬ ਬਾਡਨ ਨਿਊਜ਼ ਰੂਪ ਸਿੰਘ ਸੇਖਾ ਦੀ ਰਿਪੋਰਟ ਦਿਨ ਨਗਰ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੋਰਵ ਯਾਦਵ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਕਿ ਪੰਜਾਬ ਵਿੱਚ ਉਹਨਾਂ ਦੀ ਸ਼ਬਦਾਜਿਕ ਵਾਰ ਔਨ ਡਰੱਗਸ ਜੋ ਕਿ ਜਾਰੀ ਮੁਹਿੰਮ ਜਾਰੀ ਹੈ ਇਹਨਾਂ ਇਹਦੀ ਲੜੀਵਾਰ ਇਹਨੂੰ ਅੱਗੇ ਲਿਜਾਣਦੇ ਹੋਏ ਐਸਐਸਪੀ ਗੁਰਦਾਸਪੁਰ ਸ਼੍ਰੀ ਅਦਿੱਤਿਆ ਜੀ ਦੀ ਰੈਨਮਾਈ ਹੇਠ ਗੁਰਦਾਸਪੁਰ ਪੁਲਿਸ ਨੂੰ ਦੋ ਵੱਖ-ਵੱਖ ਮਗਧਮਿਆਂ 'ਚ ਸਫਲਤਾ हासिल ਹੋਈ ਹੈ ਇਹਦੇ ਵਿੱਚ ਸਪੈਸ਼ਲ ਟੀਮ ਦੇ ਇੰਚਾਰਜ ਗੁਰਵਿੰਦਰ ਸਿੰਘ ਜੀ ਐਸਐਚਓ ਦਿਨਾਨਗਰ ਅਮਰਿਤਪਾਲ ਜੀ ਐਸ ਐਚ ਓ ਪੁਰਾਣਾ ਸ਼ਹਿਲਾ ਮੋਹਨ ਲਾਲ ਜੀ ਤੇ ਇਹਨਾਂ ਦੀ ਟੀਮ ਸਾਡੇ ਆਈਓ ਸਾਹਿਬਾਨ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਪਹਿਲਾ ਮੁਕੱਦਮਾ ਪੀ ਐਸਟੀ ਨਨਗਰ ਚ ਦਰਜ ਹੋਇਆ ਜੀ ਐਫ ਆਈ ਆਰ ਨੰਬਰ 26 ਇਹਦੇ ਵਿੱਚ ਸੈਕਸ਼ਨ 18 ਐਂਡੀ ਪੀ ਐਸ ਐਕਟ 25 ਆਰਮਜ਼ ਐਕਟ ਲੱਗਿਆ ਤੇ ਅਵਿਨਾਸ਼ ਸਿੰਘ ਤੇ ਹਰਸ਼ ਸੈਣੀ ਇਹ ਦੋਨੋਂ ਨਰੋਟ ਦੇ ਵਸਨੀਕ ਹੈ ਇਹਨਾਂ ਤੋਂ ਬਰਾਮਦਗੀ ਜਿਹੜੀ ਹੈ ਜੀ 32 ਗੋਰ ਪਿਸਟਲ 17 ਗ੍ਰਾਮ افੀਨ ਦੀ ਬਰਾਮਦਗੀ ਤੇ ਫਰਦਰ ਵੀ ਆਪਾਂ ਇਹਨਾਂ ਦਾ ਰਿਮਾਂਡ ਲਿਆ ਉਹਦੇ ਵਿੱਚੋਂ ਹੋਰ ਸਾਨੂੰ ਤੱਥ ਨਵੇਂ ਤੱਥ ਲੱਭੇ ਤੇ ਹੋਰ ਸਾਨੂੰ ਰਿਕਵਰੀ افੀਨ ਦੀ ਵੀ ਹੋਈ ਹੈ ਜੀ ਦੂਸਰਾ ਜਿਹੜਾ ਮੁਕੱਦਮਾ ਹੈ ਐਫ ਆਈ ਆਰ ਨੰਬਰ 12 ਪੁਲਿਸ ਸਟੇਸ਼ਨ ਪੁਰਾਣਾ ਸ਼ਾਲਾ ਦਾ ਇਹਦੇ ਵਿੱਚ ਸੈਕਸ਼ਨ 15 18 27 ਐਂਡੀ ਪੀ ਐਸ ਐਕਟ ਲੱਗਿਆ ਇਹਦੇ ਵਿੱਚ ਜਿਹੜਾ ਮੇਨ ਦੋਸ਼ੀ ਹੈ ਗੁਰਜੀਤ ਸਿੰਘ ਕਾਲਾ ਇਹ ਨਵਾਂ ਨਾ ਸ਼ਹਿਰਾ ਪੁਰਾਣੀ ਸ਼ਾਲੇ ਦਾ ਹੀ ਰਹਿਣ ਵਾਲਾ ਇਹਦੇ ਕੋਲੋਂ 100 ਗ੍ਰਾਮ ਅਫੀਮ 450 ਗ੍ਰਾਮ ਡੋਡੇ ਪੋਸ 3 3000 ਰੁਪਏ ਡਰਗ ਵਾਨੀ ਤੇ ਇਲੈਕਟ੍ਰੋਨਿਕ ਕੰਡਾ ਇਹਦੀ ਬਰਾਮਦਗੀ ਹੋਈ ਹੈ ਅਸੀਂ ਨਸ਼ਿਆ ਵਿਰੋਧ ਜਿਹੜੀ ਮੁਹਿੰਮ ਹੈ ਉਹਨੂੰ ਇਹ ਜਾਰੀ ਰੱਖਾਂਗੇ ਤੇ ਨਸ਼ਿਆਂ ਨੂੰ ਜੜ ਤੋਂ ਖਤਮ ਕਰਨ ਲਈ ਅਸੀਂ ਵਚਨ ਪਾਤਾ ਇਸੇ ਲੜੀ ਚ ਹੋਰ ਵੀ ਅੱਗੇ ਰਿਕਵਰੀਜ਼ ਆਪਾਂ ਕਰਾਂਗੇ ਸਰ ਕਿੱਥੋਂ ਲੈ ਕੇ ਜਾਂਦੇ ਇਹਦੇ ਕਿੱਥੇ ਵੇਚਦੇ ਇਹ ਜੀ ਅ ਫਰਦਰ ਤਫਤੀਸ਼ ਚਾਹੀਦਾ ਜਿਹੜਾ ਪੁਰਾਣੇ ਸ਼ਾਲੇ ਵਾਲਾ ਦੋਸ਼ੀ ਹੈ ਇਹ ਆਊਟੋਸਟ੍ਰੀਟ ਜਦੋਂ ਆਪਣਾ ਟਰੱਕ ਡਰਾਈਵਰ ਦਾ ਕੰਮ ਕਰਦਾ ਤਾਂ ਉਥੋਂ ਮੋਢਲੀ ਪੁੱਛ ਕੇ ਉਥੋਂ ਲੈ ਕੇ ਆਉਂਦਾ ਸੀ ਤੇ ਇੱਥੇ ਆ ਕੇ ਵੇਚਦਾ ਸੀ ਤਾਂ ਜਿਹੜਾ ਪਿਸਤਲ ਵਾਲਾ ਬੰਦਾ ਫੜਿਆ ਜੀ ਇਹਦੇ ਕੋਲ ਸਬੰਧ ਕੋਈ ਹੈ ਕਿਸੇ ਨਾਲ ਜਾਂ ਇਹਦੇ ਤੇ ਜੀ ਪਹਿਲਾਂ ਸਿਰਫ ਇੱਕ ਐਕਸਾਈਜ਼ ਦਾ ਪਰਚਾ ਹੈ ਇਹਦੇ ਤੇ ਇਹਦੇ ਖਾਤੇ ਤੱਕ ਕੋਈ ਮਿਸਲ ਜੀ ਕੋਈ ਸਬੰਧ ਨਹੀਂ ਗਿਆ ਕਿਸੇ ਗੈਂਗਸਟਰ ਇਹ ਕੋਈ ਯੁੱਧ ਦੇ ਕ੍ਰਾਈਮਨਲ ਦਾ ਸੈਲਫੀ ਪਿਸਤਲ ਕਿਸ ਪਰਪਸ ਲਈ ਲਈ ਹੋਏ ਨੇ ਪਿਸਤਲ ਜੀ ਇਹ ਕਿਉਂਕਿ ਨਸ਼ੇ ਦਾ ਵਪਾਰ ਕਰਦੇ ਆਂ ਤੇ ਆਪਣੀ ਸੁਰੱਖਿਆ ਲਈ ਜਾਂ ਡਰਾਉਣ ਵਾਸਤੇ ਉਸ ਵਾਸਤੇ ਇਹਨਾਂ ਨੇ ਪਿਸਟਲ ਜਿਹੜਾ ਟੁਕਿਓ ਕੀਤਾ ਸੀ ਤਾਂ ਕਿੰਨੀ ਕੀ ਦੇਰ ਤੋਂ ਇਹ ਇਸ ਕੰਮ ਦੇ ਵਿੱਚ ਲੱਗੇ ਹੋਏ ਆ ਇਹ ਜੀ ਇਹ ਅੱਗੇ ਹੁਣ ਪੁੱਛਗੇ ਚ ਹੀ ਆਏਗਾ ਕਿ ਕਿੰਨੀ ਕੀ ਦੇਰ ਤੋਂ ਪਹਿਲਾਂ ਇਹਨਾਂ ਦੇ ਪਿਛਲੇ ਪਰਚੇ ਸਿਰਫ ਇੱਕ ਐਕਸਰਸਾਈਜ਼ ਦਾ ਪਰਚਾ ਕੋਈ ਨੈਟਵਰਕ ਵੀ ਹੈਗਾ ਸਰ ਇਹਨਾਂ ਦਾ ਇਹ ਮੋਡ ਲਈ ਪੁੱਛ ਗਿਓਸ ਤੋਂ ਇਹ ਹੀ ਹੈ ਜੀ ਕਿ ਨਵੇਂ-ਨਵੇਂ ਇਸ ਧੰਦੇ ਚ ਆਏ ਸੀ ਬਟ ਛੇਤੀ ਫੜੇ ਗਏ ਇਹ ਉਹਦਾ ਕੀ ਦਮ ਕਰਦੇ ਸੀ ਜੀ ਵਾਸੀ ਉਮਰ ਤੇ ਖੋਲੇ ਆ ਜੀ ਇਹ 25 ਤੋਂ 30 ਸਾਲ ਦੇ ਨੌਜਵਾਨ ਨੇ ਇਹ ਕੋਈ ਉਦਾਂ ਵੈਸੇ ਆਪਣਾ ਕੋ ਕੰਮ ਕਰਦੇ ਸੀ ਜੀ ਪਰਸਨਲ ਬੋਟਿਕ ਜਾਂ ਇਹ ਨਹੀਂ ਇਹਨਾਂ ਦਾ ਮੇਨ ਨੌਜਵਾਨ ਨੇ ਮੇਨ ਕੰਮ ਇਹਨਾਂ ਦਾ ਹੀ ਸੀ ਕਿਸੇ ਕੋਈ ਨੌਕਰੀਆਂ ਵਾਲੇ ਬੰਦੇ ਨਹੀਂ ਹੈਗੇ